ਇਹਨਾਂ ਮੇਲੋੜਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਪਿੱਛੇ ਨਾਲ ਰਾਤ ਨੂੰ ਘਰ ਆਉਣਾ ਇੱਕ ਐਮਰਜੈਂਸੀ ਫੜਮ ਵਾਸਤੇ 8 10 ਐਸਪੀ 8 10 ਨੂੰ ਡੀਐਸਪੀ ਐਸਐਚਓ 5 452 ਪੁਲਸ ਵਾਲਾ ਵਿੱਚ ਹੀ ਵਿਕਰਮ ਪ੍ਰਾਪ ਸਾਡਾ ਪ੍ਰਾਪ ਬਈ ਗੈਂਗਸਟਰ ਛੋ ਕਰਕੇ ਨੂੰ ਵੀ ਇਹਨੇ ਦੁਕਾਨ ਨਾਲ ਵਾਕਿਆ ਪਾ ਦਿੱਤਾ ਉਹਨਾਂ ਚਲਾਤਾ ਜਦੋਂ ਉਹ ਵੀ ਕਰ ਇੱਕ ਛੋਨੇ ਜਿਹਾ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ

ਗੋਲੀ ਗੋੜੀ ਤੁਹਾਡੀ ਗਵਾਹੀ ਜਦੋਂ ਪਹਿਲਾਂ ਮੈਂ ਆਪਕੇ ਸਾਰੀ ਸਫਾਈ ਦੀ ਵੀ ਮੈਂ ਕੋਰਸ ਨੂੰ ਪੁੱਛਿਆ ਕਿ ਆਹ ਗੁਰੂ ਘਰ ਵੜ ਕੇ ਕਹਿ ਦੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਤਾ ਅੱਖੀ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਟੱਕਾ ਮੁਕੀ ਹੋਇਆ ਜਾਂ ਮੈਂ ਤਾਂ ਕੋਈ ਗੋਲੀ ਛਿੜਾਈ। ਅਜੋ ਪਤਾ ਨਾ ਕਿਸੀ ਵੀ ਇਹਨਾਂ ਨੇ ਮੇਰਾ ਇਖੌਂਸਾ ਕਰਾਉਣਾ ਕਿਸੇ ਦਾ ਹੋਣਾ ਹੈ। ਮੈਂ ਉਹ ਪਛਾਦੇ ਪੰਜ ਤੇ ਚਾਰ ਪੰਜ ਦਿਨ ਜਦੋਂ ਮੈਂ ਜਦ ਸੰਭੀ ਕਰੀ। ਇਹਨਾਂ ਉਹਦੇ ਖੇਲਦਾ ਕਿ ਮਰ ਤੂੰ ਆਪਾ ਸੀ ਦਿੱਤਾ। ਕਿਸ਼ੇ ਮੇਰੇ ਕੌਕੀ ਤਾਂ ਮਨ ਬਾਰ ਨਹੀਂ ਕੋਸ਼ਿਸ਼ ਕੀਤੀ।

ਗੋਲੀ ਗੋਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਣਾ ਮੈਂ ਮਾਪਸਰ ਨੂੰ ਪੁੱਛਿਆ ਜੀ ਗੁਰੂ ਘਰ ਵੜ ਕੇ ਕਿਹਾ ਤੋਂ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੇ ਸੌਂਖਾ ਰੱਖੇ ਤਾੜਨਾ ਮੇਰੇ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ੱੱਕਾ ਮੁਕੀ ਹੋਇਆ ਜਾਂ ਮੈਂ ਤਾਂ ਕੋਈ ਗੋਲੀ ਚਲਾਈ ਹੋਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇਨਕਵਰਟ ਕਰਨ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚਲ ਜਾ ਆ ਪਿੰਓ ਨੇ ਦੁਪੰਦੀ ਕੱਠੀ ਕਰਕੇ ਇਨਾ ਉਹਦੇ ਚਲਦਾ ਕਿ ਮੈਂ ਤੋਂ ਆਪਾ ਸੀਰ ਨਿਕਲ ਗਿਆ ਪਿੱਛੇ ਮੇਰੇ ਕੌਕ ਪੀਤਾ ਨੇ ਮਨਵਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਔਰ ਇੱਕ ਰੋਡ ਤੋਂ ਕੌਕਲੀ ਹੋ ਰਹਿ ਚੱਲ ਗਿਆ ਮੈਂ ਬਾਅਦ ਤੋਂ ਨਿਕਲ ਗਿਆ ਨਿਕਲ ਕੇ ਤੇ ਮੈਂ ਆਪ ਵੀ ਸੀਰ ਜਗਾ ਚੱਲ ਗਿਆ ਇਹਦਾ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲੇ ਨੇ ਕਿ ਤੇਰੇ ਨਾਲ ਰਾਤ ਇੰਤਜ਼ਾਰ ਕਰਨਾ ਇੱਕ ਟੈਂਪਰ ਦੇ ਹਰ ਰੋਅ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 452 ਪੁਲਸ ਵਾਲਾ ਵਿੱਚ ਹੀ ਵਿਕਰਮਪਰਾ ਸਾਡਾ ਭਰਾ ਵੀਕਿੰਗਸ ਤਾਂ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਣ ਇਹਨਾਂ ਵਾਕਿਆ ਭੱਜ ਗਿਆ ਉਹਨੂੰ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਪਰੇ ਭਾਵਾਂ ਦੇ ਫੜ ਕੇ ਬਖਾਤਾ ਦਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੌਖਾ ਉਹ ਸਿੱਕੂ ਗੋਲੀ ਚਵਾਈਏ ਅਸੀਂ ਦਰਨਾ ਹਰਥੋਂ ਆਪਣੀ ਹੋਈਆਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਈ ਸੱਤ ਵੱਧ ਕਲਰ ਕਰਦਾ ਆਂ ਉਸ ਦਾ ਪਰ ਤੁਸੀਂ ਇਹ ਕੱਟ ਕੱਟ ਯਾਰ ਕਹਤਾ ਰਹੇ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਦਾ ਤੋਂ ਭੱਜਣਾ ਐਵੇਂ ਜਾਗਜੋ ਸਿਰ ਨਿਕਾ ਖਾਂਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਬੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਵਾ ਦੂੰਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਉਸ ਨੂੰ ਪੁੱਛਾ ਜਵਾਬ ਗੁਰੂ ਘਰ ਵੜ ਕੇ ਕਿਹਾ ਤੋਂ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚ ਰੱਖ ਕੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੋਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੋਇਆ ਮੈਂ ਬਿਲਕੁਲ ਮੈਨੂੰ ਪਤਾ ਨਾ ਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਾਉਣ ਲਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ جا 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 نکل گیا, ہویا, گیا. نکل کے دس داچر نے فرن واسطے اٹھ دس ایس پی ਅਕਤੂ ਦਾਸਰ ਡੀਐਸਪੀ ਐਸਐਚਓ 5452 ਸਾੜਾ ਵਿੱਚ ਵੀਕਰਮਪਰਾ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਨਾਲ ਵਾਕਿਆ ਪਾ ਦਿੱ ਗਿਆ ਉਹਨੂੰ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾ ਦੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਾਂਗਾ ਅਸੀਂ ਕੁਗੋਲੀ ਚਲਾਈਏ ਅਸੀਂ ਦਾ ਮਾਰਥੋ ਆਪਣੀ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਭਾੜੇ ਸਭ ਤੋਂ ਵੱਧ ਕਦਰ ਕਰਦਾ ਆਂ ਉਸ ਦਾ ਦੀ ਪਰ ਤੁਸੀਂ ਇੱਕ ਕਦ ਕਦ ਇਹ ਕਹਾਂਤੇ ਆਏ ਹੋ ਇੱਕ ਨਾ ਕਰੋ ਕੋਈ ਫਰਕ ਮੈਂ ਇੰਨੀ ਮੁਸ਼ਕਿਲਾਂ ਬਿੰਦੋਕਾਂ ਨਾਲ ਤੋਂ ਭੱਜਣਾ ਐਮਐਲਏ ਜਾ ਕੇ ਜੋ ਸੀਐਮਐਲ ਦਾ ਖਾਂਸਾ ਸ਼੍ਰੀ ਵਾਹਿਗੁਰੂ ਜੀ ਦੀ ਜਿੱਤ ਸੀ ਮੈਂ ਇੱਕ ਵੀਡੀਓ ਬਣੀ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਨੂੰ ਦਿਖਾ ਦੂੰਗਾ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਮੈਂ ਮਤ ਉਸ ਨੂੰ ਪੁੱਛਾ ਜਵਾਬ ਗੁਰੂ ਘਰ ਵੜ ਕੇ ਕਹਤੋ ਬਾਬੇ ਵੱਡੇ ਨੂੰ ਮੰਨਦੇ ਹੋ ਆਪਣੇ ਬੱਚਿਆਂ ਦੀ ਸੌਂਹ ਕਰਕੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਤਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ

810 एसपी 810 डीएसपी एसएचओ 5452 साला बिच विक्रम परा साडा परा वे गैंगस्टर शो करके ਨੂੰ बीएन दुकानမှာ ਵਾਕਿਆ ਭੱਜ ਗਿਆ ਉਹਨਾਂ ਚਲਾਤਾ ਜੇ ਵੀ ਉਹੀ ਗੱਲ ਹੋਈ ਪਿੱਛੋਂ ਉਹ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਦੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੌਂਕਾਉਂ ਬਸ ਇੱਕੋ ਬੋਲੀ ਚਲਾਈਏ ਅਸੀਂ ਦਾਰਨਾ ਹੱਥੋਂ ਆਪਾਂ ਹੀ ਹੋਏ ਹਾਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਈ ਸਭ ਤੋਂ ਵੱਧ ਕਲਰ ਕਰਦਾ ਆਂ ਉਸ ਦਾ ਪਰ ਤੁਸੀਂ ਇਹ ਤੱਕ ਘੱਟਿਆ ਕਰਤਾ ਆਏ ਹੋ ਇੱਕ ਨਾ ਕਰੋ ਕੋਈ ਫਰਕ ਮੈਂ ਇੰਨਾ ਹੀ ਕੁਝ ਕਹਿਣਾ ਲੋਕਾਂ ਦਾ ਤੋਂ ਭੱਜਣਾ ਐਮਐਲ ਜਾਗ ਜੋ ਸਿਆ